ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ। ਦਲਿਤ ਮਜ਼ਦੂਰ ਏਕਤਾ ਜਿੰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਦਲਿਤ ਮਜ਼ਦੂਰ ਏਕਤਾ। ਜੈ ਭੀਮ, ਜੈ ਭੀਮ, ਜੈ ਭੀਮ। ਬਹੁਜਨ ਸਮਾਜ ਪਾਰਟੀ।
ਹਾਂਜੀ, ਅੱਜ ਜਿਹੜਾ ਧਰਨਾ ਲੱਗਿਆ ਸੀਗਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਜੈ ਭੀਮ, ਜੈ ਭਾਰਤ। ਅੱਜ ਮਿਤੀ ਅਠਾਈ ਇੱਕ ਦੋ ਹਜ਼ਾਰ ਚੌਵੀ ਪੱਚੀ ਨੂੰ ਜੋ ਬਹੁਜਨ ਸਮਾਜ ਪਾਰਟੀ ਦੀ ਹਾਈ ਕਮਾਂਡ ਵੱਲੋਂ ਜੋ ਹੁਕਮ ਹੋਏ ਸਨ, ਉਸ ਦੇ ਮੁਤਾਬਕ ਜਿਨ੍ਹਾਂ ਨੇ ਅੰਮ੍ਰਿਤਸਰ ਵਿੱਚ ਸਾਡੇ ਰਹਿਬਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਮੂਰਤੀ ਨਾਲ ਛੇੜਖਾਨੀ ਕੀਤੀ ਤੇ ਕੋਲ ਪਏ ਸੰਵਿਧਾਨ ਨੂੰ ਵੀ ਅਗਨ ਭੇਂਟ ਕਰਨ ਦੀ ਕੋਸ਼ਿਸ਼ ਕੀਤੀ, ਉਸ ਨਾਲ ਸਾਰੇ ਭਾਰਤ ਦਾ ਬਹੁਤ ਅਪਮਾਨ ਹੋਇਆ ਹੈ। ਉਸ ਸੰਬੰਧ ਵਿੱਚ ਅੱਜ ਬੰਦ ਦੀ ਕਾਲ ਕੀਤੀ ਗਈ ਸੀ। ਅਸੀਂ ਸਭ ਨੇ ਰਲ ਕੇ ਉਸ ਬੰਦ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਅੱਜ ਨੂਰਵਾਲਾ ਰੋਡ ਤੇ ਸ਼ਿਵਪੁਰੀ ਚੌਂਕ ਤੋਂ ਲੈ ਕੇ ਸਜਾਦ ਵਾਲਾ ਤੱਕ ਹਲਕਾ ਸਾਹਨੇਵਾਲ ਦੇ ਵਿੱਚ ਪੈਂਦਾ ਏਰੀਆ ਸਾਰਾ, ਪੂਰਬੀ 'ਚ ਪੈਂਦਾ ਏਰੀਆ ਸਾਰਾ, ਅਸੀਂ ਸਾਰੇ ਲੋਕਾਂ ਦੇ ਸਹਿਯੋਗ ਨਾਲ ਲੋਕਾਂ ਨੇ ਬੰਦ ਨੂੰ ਪੂਰਨ ਹੁੰਗਾਰਾ ਦਿੱਤਾ। ਅਸੀਂ ਇਸ ਗੱਲ ਲਈ ਇਲਾਕੇ ਦੇ ਲੋਕਾਂ ਦਾ ਅਤੇ ਸਾਡੇ ਸ- ਸ- ਮਤਲਬ ਜਿਹੜੇ ਸਾਡੇ ਨਾਲ ਅ, ਅ, ਸਹਿਯੋਗੀ ਨਾਲ ਤੁਰੇ ਸਨ, ਉਹਨਾਂ ਸਾਰਿਆਂ ਨੇ ਰਲ ਕੇ ਸਖਤ ਮਿਹਨਤ ਕੀਤੀ। ਇਸ ਲਈ ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਅੱਜ ਉੱਤੋਂ ਆਰਡਰ ਆਏ ਸੀ ਹਾਈ ਕਮਾਂਡ ਤੋਂ ਵੀ ਬੰਦ ਦਾ ਸੱਦਾ ਦਿੱਤਾ ਗਿਆ ਅਠਾਈ ਇੱਕ ਵੀਹ ਸੌ ਪੱਚੀ ਨੂੰ। ਅਸੀਂ ਜਿੱਦਾਂ ਕਹਿੰਦੇ ਹੁੰਦੇ ਦਲਿਤ ਸਮਾਜ, ਦਲਿਤ ਸਮਾਜ ਜਿਹੜੇ ਆ ਕਾਫੀ ਕਾਸਟਾਂ 'ਚ ਵੰਡੇ ਆ, ਪਰ ਨਹੀਂ, ਇਹ ਭੁਲੇਖਾ ਆ। ਅਸੀਂ ਰਵਿਦਾਸੀਆ ਔਰ ਵਾਲਮੀਕ ਸਮਾਜ ਇਹੀ ਮੂਹਰੇ ਹੋ ਕੇ ਡਟ ਕੇ ਅਸੀਂ ਜੰਗ ਦੀ ਮੈਦਾਨ ਦੇ ਵਿੱਚ ਉਤਰਦੇ ਹਾਂ ਤੇ ਅਸੀਂ ਸਫਲ ਬਣਾਉਂਦੇ ਹਾਂ ਜੰਗ ਨੂੰ। ਅੱਜ ਜਿੱਦਾਂ ਕਿ ਅਸੀਂ ਨੂਰਾ ਰੋਡ ਤੋਂ ਸ਼ਿਵਪੁਰੀ ਤੱਕ ਅਸੀਂ ਇੱਕ ਪੱਤਾ ਨਹੀਂ ਹਿੱਲਣ ਦਿੱਤਾ। ਸਮਾਜ ਦੋਨੇ ਇਕੱਠੇ ਹੋ ਕੇ ਅਸੀਂ ਇੰਨਾ ਕੁ ਪ੍ਰਭਾਵ ਪਾਇਆ ਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹੜੇ ਸਾਡੇ ਛੇੜਛਾੜ ਛੇ ਕੁ ਮਹੀਨੇ ਬਾਅਦ ਤੋਂ ਹੁੰਦੀ ਆ, ਉੱਤੇ ਨਕੇਲ ਪੈਣ ਦੀ ਪੂਰੀ ਸਾਨੂੰ ਉਮੀਦ ਆ। ਆਉਣ ਵਾਲਾ ਸਮਾਂ ਜਿਹੜਾ ਸਾਨੂੰ ਲੱਗਦਾ ਵੀ ਜਿਹੜੇ ਮਨੂਵਾਦੀ ਆ, ਜਿੱਦਾਂ ਅਸੀਂ ਸੜਕਾਂ ਤੇ ਨਿਕਲਦੇ ਆ, ਇਹਨਾਂ ਨੂੰ ਵੀ ਅਸੀਂ ਕੱਢ ਕੇ ਸੜਕਾਂ ਤੇ ਤੋਰਾਂਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੈਂ ਦਰਸ਼ਨ ਸਿੰਘ ਆਦਿ ਭਾਰਤੀ, ਵਾਰਡ ਇੰਚਾਰਜ ਵੀਹ, ਬਹੁਜਨ ਸਮਾਜ ਪਾਰਟੀ, ਜੋ ਅੱਜ ਅਠਾਈ ਨੂੰ ਪੂਰਾ ਦੇਸ਼ ਬੰਦ ਦਾ ਸੱਦਾ ਸੀਗਾ ਔਰ ਮੈਂ Desh Duniya ਚੈਨਲ ਰਾਹੀਂ ਸਾਰੀ ਸੰਗਤ ਨੂੰ ਆਪਣਾ ਦੁੱਖ ਦੱਸਣਾ ਚਾਹੁੰਦਾ ਹਾਂ, ਦੁੱਖ ਆਪਣਾ ਫੋਲਣਾ ਚਾਹੁੰਦਾ ਹਾਂ। ਅਸੀਂ ਨਹੀਂ ਚਾਹੁੰਦੇ, ਬਾਬਾ ਸਾਹਿਬ ਦਾ ਮਿਸ਼ਨ ਨਹੀਂ ਚਾਹੁੰਦਾ, ਬਹੁਜਨ ਸਮਾਜ ਪਾਰਟੀ ਦਾ ਪਾਰਟੀ ਮੇਕਰ ਨਹੀਂ ਚਾਹੁੰਦਾ ਕਿ ਅਸੀਂ ਇਸ ਇਸ ਸੜਕਾਂ ਬੰਦ ਕਰੀਏ ਜਾਂ ਰੋਡ ਜਾਮ ਕਰੀਏ। ਜਦੋਂ ਕਿਸੇ ਨੂੰ ਉਹਦੇ ਦਰ ਦੇ ਮੂਹਰੇ ਆ ਕੇ, ਉਹਦੇ ਘਰ ਮੂਹਰੇ ਆ ਕੇ ਲਲਕਾਰਿਆ ਜਾਏ, ਦਲਕਾਰਿਆ ਜਾਏ, ਤਾਂ ਫਿਰ ਉਹਨੂੰ ਉੱਠਣਾ ਪੈਂਦਾ ਹੈ। ਸੋ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਖੰਡਨ ਹੋਈ ਹੈ, ਭਗਵਾਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਦੀ ਮੂਰਤੀ ਖੰਡਨ ਹੋਈ ਹੈ, ਔਰ ਉਹ ਦੁੱਖ ਜਿਹੜਾ ਹੈ, ਉਹ ਜਿਹੜੀ ਲਲਕਾਰ ਹੈ ਸ਼ਰਾਰਤੀ ਲੋਕਾਂ ਦੀ, ਮਨੂਵਾਦੀ ਲੋਕਾਂ ਦੀ, ਉਹ ਲਲਕਾਰ ਨੇ ਸਾਨੂੰ ਮਜਬੂਰ ਕੀਤਾ ਸੜਕਾਂ ਤੇ ਆਉਣ ਵਾਸਤੇ। ਸੋ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਜਿਹੜਾ ਸੰਵਿਧਾਨ ਪੂਰੇ ਭਾਰਤ ਦੇਸ਼ ਦਾ ਲਿਖਿਆ, ਸਾਰੇ ਭਾਰਤੀਆਂ ਦਾ ਹੈ, ਸਾਰੇ ਭਾਰਤੀਆਂ ਨੂੰ ਸਹੂਲਤਾਂ ਹੈ। ਜੇ ਕਿਸੇ ਨੇ ਬਾਬਾ ਸਾਹਿਬ ਨੂੰ ਨਹੀਂ ਮੰਨਣਾ ਤਾਂ ਉਹ ਨਾ ਮੰਨੇ, ਲੇਕਿਨ ਕਮ ਸੇ ਕਮ ਐਡੀ ਤਾਂ ਗਲਤੀ ਨਾ ਕਰੇ ਕਿ ਉਹਦੀ ਮੂਰਤੀ ਨੂੰ ਉਹਦੀ ਖੰਡਨ ਕਰੇ। ਸੋ ਇਸ ਕਰਕੇ ਸਾਡੇ ਦਿਲ ਦੇ ਉੱਤੇ ਜ਼ਖਮ ਨਹੀਂ, ਫੱਟ ਖੁੱਲੇ ਆ।
ਸੋ ਅਸੀਂ ਜੇ ਸ਼ਰਾਰਤੀ ਲੋਕ ਨਾ ਬਾਜ ਆਏ ਤਾਂ ਮੈਂ ਦੇਸ਼ ਦੁਨੀਆ ਚੈਨਲ ਰਾਹੀਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਅਪੀਲ ਕਰਦਾ ਕਿ ਸਰ, ਅਸੀਂ ਪ੍ਰਸ਼ਾਸਨ ਦੇ ਨਾਲ ਆ ਸ਼ਾਂਤੀ ਰੱਖਣ ਵਾਸਤੇ। ਸੋ ਕਿਰਪਾ ਕਰਕੇ ਜਿਹੜੇ ਬੰਦੇ ਨੇ ਮੂਰਤੀ ਖੰਡਨ ਕੀਤੀ ਆ, ਉਹ ਤਾਂ ਫੜਿਆ ਗਿਆ, ਲੇਕਿਨ ਸਾਡਾ ਜਿਹੜਾ ਮਕਸਦ ਆ, ਸਾਡਾ ਜਾਮ ਕਰਨ ਦਾ ਜਿਹੜਾ ਮਕਸਦ ਆ ਕਿ ਇਹ ਸ਼ਰਾਰਤੀ ਅਨਸਰਾਂ ਦੇ ਪਿੱਛੇ ਹੈ ਕੌਣ, ਉਹਨਾਂ ਨੂੰ ਫੜਿਆ ਜਾਏ ਕਿ ਅੱਗੇ ਤੋਂ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ। ਜੈ ਭੀਮ, ਜੈ ਭਾਰਤ।